ਮੇਰੀ ਗੱਲ ਪੱਲੇ ਨਾ ਬੰਨ੍ਹ ਲਾ, ਚੁੱਪ ਕਰਕੇ ਨਾ ਤੇ ਆਪਣਾ ਕਿਤੇ ਵਿਆਹ ਕਰਾ ਲਾ ਟਾਈਮ ਸਿਰ ਹੀ। ਜੇ ਤੂੰ ਕਵੇਂ ਤੇ ਮੈਂ ਕਿਸੇ ਨਾਲ ਗੱਲ ਕਰਦੀ ਆ, ਮੈਂ ਅੱਗੇ ਲੱਗ ਕੇ ਰਿਸ਼ਤਾ ਕਰਾਉਣੀ ਆ। ਕਿਤੇ ਮੇਰੇ ਭਰਾ ਨੂੰ ਰਿਸ਼ਤਿਆਂ ਦੀ ਘਾਟ, ਕਮੀ ਕੀ ਆ? ਜਾਇਦਾਦ ਵੀ ਚੰਗੀ, ਸੋਹਣਾ ਸੁਨੱਖਾ, ਹਰ ਇੱਕ ਚੀਜ਼। ਤੈਨੂੰ ਕਿਹੜੀ ਰਿਸ਼ਤਿਆਂ ਦੀ ਕਮੀ ਆ ਜਿਹੜਾ ਤੂੰ ਇਹਨਾਂ ਦੇ ਸਿਰ ਤੇ ਚੜ ਕੇ ਬਹਿਣਾ ਵਾ? ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਠੀਕ ਹੈ, ਮੈਂ ਮੰਨਦੀ, ਤੂੰ ਪੂਰੀ ਕਰ। ਕੋਈ ਨਹੀਂ, ਇੱਕ ਛੋਟਾ ਮੋਟਾ ਪਲਾਟ ਲੈ ਕੇ ਤੇ ਇਹਨੂੰ ਬਣਾ ਦਾਂਗੇ, ਉੱਥੇ ਰਹੀ ਜਾਊਗੀ ਆਪਣੇ ਨੂੰਹ ਪੁੱਤ ਨਾਲ। ਆਪੇ ਕਿਤੇ ਨੌਕਰੀ ਨਾਕਰੀ ਲੱਗ ਜਾਊਗਾ, ਪੜ੍ਹ ਲਿਖ ਤੇ ਗਿਆ ਹੀ ਆ ਨਾ ਥੋੜਾ ਬਹੁਤਾ ਕਰਨ ਵੀ। ਤੂੰ ਆਪਣੇ ਘਰ ਕਿਉਂ ਰੱਖਣਾ ਵਾ? ਆਪਣਾ ਘਰ ਤੂੰ ਆਪਣੇ ਹੱਥ 'ਚ ਕਰ, ਆਪਣੇ ਘਰ ਲਿਆ ਆਪਣੀ ਘਰ ਸਾਂਭਣ ਵਾਲੀ।
ਭੈਣ, ਮੇਰੀ ਗੱਲ ਸੁਣ, ਹੁਣ ਤੂੰ ਗਾਂਹ ਇੰਨੀਆਂ ਗੱਲਾਂ ਸੋਚੀ ਜਾਂਦੀ ਆ ਤੇ ਇਹਨੂੰ ਕਾਹਦੀ।
ਭੈਣ।
ਕਿੱਟੀ ਭੈਣ, ਆ ਜਾ, ਆ ਜਾ, ਬਹਿ ਜਾ।
ਭੈਣੇ, ਚੰਗੀ ਆ ਤੂੰ, ਤੂੰ ਤੇ ਆਵਾਜ਼ ਵੀ ਨਹੀਂ ਦਿੱਤੀ ਮੈਨੂੰ ਕਿ ਮੈਂ ਆ ਗਈ ਆ।
ਉਹ ਮੈਂ ਕਿਹਾ ਚੱਲ ਧੁੱਪ ਜੀ ਲੱਗਣ ਦੇ ਮੈਨੂੰ ਲੱਗੀ ਸ਼ਾਇਦ, ਮੈਂ ਕਿਹਾ ਚੱਲ ਉੱਪਰ ਬਹਿਨੀ ਘੜੀ ਕੁ।
ਵੀਰ ਬੜਾ ਗੁੱਸੇ ਨਾਲ ਆਵਾਜ਼ ਦੇ ਕੇ ਗਿਆ ਹਾਂ ਕਿ ਫੜਾ ਡੱਬਾ, ਮੈਂ ਜਾਵਾਂ, ਲੇਟ ਹੋਣ ਡਿਆ ਵਾਂ। ਨਾਲੇ ਭੈਣ, ਮੇਰੀ ਗੱਲ ਸੁਣ, ਮੱਤ ਦੇਣੀ ਹੈ ਚੰਗੀ ਦੇ, ਮਾੜੀ ਕਿਉਂ ਦੇਣ ਡਈ ਆ? ਪਲਾਟ ਕਿਉਂ ਲੈ ਕੇ ਦੇਣਾ ਵਾ? ਕਹਿ ਤੋਰ ਮੁੰਡਾ ਆਪਣਾ ਚੁੱਕੇ ਤੇ ਇੱਥੋਂ ਨਿਕਲੇ। ਕੋਈ ਗੱਲ ਨਹੀਂ, ਦੋ ਰੋਟੀਆਂ ਹੀ ਆ ਨਾ, ਇੱਥੇ ਵੀ ਖਾਣੀਆਂ, ਬਾਹਰ ਵੀ ਖਾ ਲੂੰਗੀ, ਜਿੱਥੇ ਮਰਜ਼ੀ ਬਹਿ ਕੇ।
ਨਹੀਂ ਭੈਣ, ਮੈਂ ਤੇਰੇ ਬਾਰੇ ਏਦਾਂ ਕਿਉਂ ਸੋਚਣਾ? ਤੂੰ ਕਿਹੜੀ ਮੇਰੀ ਬਗਾਨੀ ਆ, ਆਪਣੀ ਭੈਣ ਹੀ ਆ। ਮੈਂ ਤੇਰੇ ਬਾਰੇ ਗਲਤ ਥੋੜਾ ਕੁਛ ਕਹਿਣੀ। ਪੁੱਛ ਲੈ ਵੀਰ ਨੂੰ, ਮੈਂ ਤਾਂ ਇਹ ਕਹਿਣੀ ਆ, ਆਪਣਾ ਘਰ ਆਪਣਾ ਹੀ ਹੁੰਦਾ, ਭੈਣ ਦੇ ਨਾਵੇਂ ਇੱਕ ਘਰ ਬਣਾ ਦੇ, ਇਹ ਕਿਹਾ ਮੈਂ ਉਹਨੂੰ।
ਕੋਈ ਗੱਲ ਨਹੀਂ ਭੈਣ, ਤੇਰੀਆਂ ਸਾਰੀਆਂ ਮੈਂ ਸੁਣ ਲੀਆਂ ਜਿਹੜੀਆਂ ਤੂੰ ਕੀਤੀਆਂ। ਬਾਕੀ ਮੇਰੀ ਕਿਸਮਤ ਆ ਨਾ, ਮੈਂ ਆਪੇ ਵੇਖ ਲੂੰਗੀ। ਚੱਲ ਕੋਈ ਨਹੀਂ, ਜਿਹੜੀ ਤੂੰ ਸਲਾਹ ਦੇਣੀ ਸੀ ਨਾ, ਉਹ ਤਾਂ ਤੂੰ ਦੇਤੀ। ਹਾਂ, ਇੱਕ ਗੱਲ ਹੋਰ, ਨਾਲੇ ਕੀ ਕਹਿੰਨੀ ਪਈ ਹਾਂ, ਵਿਆਹ? ਚੱਲ ਫਿਰ ਕਰਾ ਦੇ ਵਿਆਹ, ਜ਼ਿੰਮੇਵਾਰੀ ਪੂਰੀ ਕਰਨੀ ਹੈ ਨਾ, ਕਰ ਫਿਰ। ਕਰਨ ਦੇ ਵਿਆਹ ਤੋਂ ਪਹਿਲੋਂ ਪਹਿਲੋਂ ਨਾ ਤੂੰ ਵੀਰ ਦਾ ਵਿਆਹ ਕਰਾ ਦੇ। ਉਹ ਮੈਂ ਤੇ ਖੁਸ਼ ਬੜੀ ਆ ਕਿ ਵੀਰ ਨੇ ਸ਼ਰਾਬ ਛੱਡਤੀ, ਉਹਨੇ ਆਪਣੇ ਆਪ ਨੂੰ ਸੁਧਾਰ ਲਿਆ, ਨਹੀਂ ਤੇ ਮੈਂ ਤੇ ਵਿਆਹ ਕਰਾਉਣਾ ਹੀ ਆ। ਜਿਹੜੀ ਮੈਂ ਕੁੜੀ ਵੇਖੀ ਆ ਨਾ, ਵਿਆਹ ਤੇ ਮੈਂ ਉੱਥੇ ਹੀ ਕਰਾਉਂਗੀ। ਅਗਲੇ ਹਜੇ ਮੰਨਣ ਨਹੀਂ ਡਏ ਤੇ ਮਨਾ ਮੈਂ ਲਊਂਗੀ। ਜੇ ਮੈਂ ਕਰਨ ਦਾ ਕਰ ਲਿਆ ਨਾ, ਕਰ ਮੈਂ ਇਹਦਾ ਵੀ ਦਊਂਗੀ, ਕਿਉਂਕਿ ਸੰਜੋਗਾਂ ਤੋਂ ਬਿਨਾਂ ਨਾ ਕੁਛ ਨਹੀਂ ਹੁੰਦਾ। ਅੱਜ ਤੁਹਾਡੇ ਦੋਵੇਂ ਭੈਣ ਭਰਾਵਾਂ ਦੇ ਮੱਤ ਤੇ ਨਾ ਪਰਦਾ ਪਿਆ ਨਾ ਜਿਹੜਾ, ਕੋਈ ਨਹੀਂ, ਇੱਕ ਨਾ ਇੱਕ ਦਿਨ ਤੇ ਲੱਥੂਗਾ।
ਉਹਦੇ ਆਪਣੇ ਜਿਹੜਾ ਮੁੰਡਾ ਕਰਨ, ਉਹਦੇ ਗੁਣ ਮਨਾ ਲਏ ਸੀ ਪੰਡਤ ਨਾਲ ਰਲ ਕੇ? ਮੈਨੂੰ ਦੱਸ, ਜਿਹੜੇ ਮੇਰੇ ਰਹਿ ਗਏ। ਭੈਣ, ਤੂੰ ਕਾਹਦੀ ਗੱਲੋਂ ਮੈਨੂੰ ਟੌਂਚਾਂ ਮਾਰਦੀ ਰਹਿੰਦੀ ਆ? ਮੈਂ ਤੈਨੂੰ ਵਿਆਹ ਦਾ ਕਦੀ ਆਪਣਾ ਰੋਣਾ ਰੋਇਆ ਵਾ? ਤੂੰ ਭੈਣ ਨੂੰ ਕਿੱਦਾਂ ਬੋਲੀ ਜਾਣ ਡਈ ਆ ਵੀ ਪਹਿਲਾਂ ਮੈਂ ਇਹਦਾ ਕਰ ਦੇਣਾ, ਉਹ ਨਹੀਂ ਮੰਨਦਾ, ਆਹ ਨਹੀਂ ਮੰਨਦਾ। ਜਦੋਂ ਗਈ ਹਾਂ, ਉਹ ਕੰਮ ਕਰਨ ਗਈ ਹਾਂ ਜਦੋਂ, ਜਦੋਂ ਕਰਨ ਨੂੰ ਵੇਖਾ ਵਿਖਾਈਆ ਕਰਨ ਗਈ ਹਾਂ ਤੇ ਡੱਬੇ ਵਟਾਏ ਸੀ ਭੈਣ, ਉਦੋਂ ਨੀ ਇਹਨੂੰ ਮੇਰੀ ਯਾਦ ਆਈ? ਹੁਣ ਵੇਖ ਕਿੰਨੇ ਨਾ ਲੇਚਾ ਪੋਚੀ ਕਰਨ ਡਈ ਆ, ਵੇਖ ਕਿੰਨੇ ਡਰਾਮੇ ਕਰਨ ਡਈ ਆ।
ਵੀਰ, ਮੈਂ ਜਿੰਨੀ ਮਰਜ਼ੀ ਸਫਾਈ ਦੇ ਲਾਂ ਤੈਨੂੰ, ਹੁਣ ਮੇਰੇ ਸਫਾਈ ਦੇਣ ਦਾ ਕੋਈ ਫਾਇਦਾ ਹੈ ਹੀ ਨਹੀਂ। ਕਹਿੰਦੇ ਆ ਨਾ, ਜਿੰਨਾ ਮਰਜ਼ੀ ਮਨਾ ਲਓ, ਜੇ ਕਿਸੇ ਨੇ ਮੰਨਣਾ ਹੀ ਨਹੀਂ ਤੇ ਕੀ ਫਾਇਦਾ ਫਿਰ? ਤੇ ਜੇ ਕਾਰਜ ਵਿਹਾਰ ਕਰਨਾ ਹੀ ਆ ਨਾ ਕੋਈ, ਤੇ ਹੱਸੀ ਖੁਸ਼ੀ ਕਰੋ। ਜੇ ਇਹੀ ਰੰਡੀ ਰੋਣੇ ਪਾਉਣੇ ਜੇ ਨਾ, ਤੇ ਮੈਨੂੰ ਸਾਫ਼ ਜਵਾਬ ਦੇ ਦਿਓ।
ਮੇਰੀ ਗੱਲ ਸੁਣ ਕੇ ਜਾਈਂ ਇੱਕ ਮਿੰਟ। ਕਹਿੰਨੀ ਕਾਰਜ ਹੱਸੀ ਖੁਸ਼ੀ ਕਰਿਓ, ਤੇ ਉਦੋਂ ਤੇਰੀਆਂ ਹਾਸੀਆਂ ਖੁਸ਼ੀਆਂ ਕਿੱਥੇ ਗਈਆਂ ਸੀ? ਭਰਾ ਗੋਰੇ ਨਹੀਂ ਅੱਗੇ ਲੱਗ ਕੇ ਨਾਲ ਤੋਰਦੀ ਉਹਨੂੰ, ਕਹਿੰਦੀ ਚੱਲ ਚੱਲੀਏ ਕੁੜੀ ਵੇਖਣ ਜਾਣਾ, ਰਿਸ਼ਤਾ ਆਇਆ ਕਰਨ ਲਈ। ਉਦੋਂ ਕਿੱਥੇ ਗਈ ਹਾਂ? ਸਹੀ ਤੇ ਕਹਿਣ ਦਿਆ ਭਰਾ। ਤੇ ਚੋਰੀਆਂ ਕਮਾ ਕਮਾਈ ਥੱਕ ਚੱਲੀ ਤੂੰ ਤੇ।
ਭੈਣ ਮੇਰੀ ਗੱਲ ਸੁਣ, ਦੱਸ ਤੇ ਭਰਾ ਇਹਦੇ, ਇਹਨੂੰ ਚੇਤਾ ਭੁੱਲ ਗਿਆ ਸੀ, ਤਾਂ ਕਰਕੇ ਇਹਨੇ ਮੈਨੂੰ ਪਿੱਛੇ ਪਾਤਾ ਸੀ।
ਮੇਰੀ ਜਗ੍ਹਾ ਤੇ ਤੂੰ ਹੁੰਦੀ ਨਾ ਤੇ ਤੈਨੂੰ ਵੀ ਲੱਗ ਪਤਾ ਜਾਂਦਾ। ਨਾਲੇ ਮੇਰੀ ਗੱਲ ਸੁਣ, ਮੈਨੂੰ ਤੇ ਬੜੀ ਛੇਤੀ ਕਹਿ ਤਾ ਈ ਭਰਾ ਨੂੰ ਪਿੱਛੇ ਪਾਤਾ। ਜਦੋਂ ਤੇਰਾ ਵੀਜ਼ਾ ਆਇਆ ਸੀ ਉਦੋਂ ਤੂੰ ਮੈਨੂੰ ਦੱਸਿਆ ਸੀ ਜਾਂ ਵੀਰ ਨੂੰ ਦੱਸਿਆ ਸੀ? ਉਦੋਂ ਤੂੰ ਵੀ ਤੇ ਇਹੀ ਕਿਹਾ ਸੀ ਨਾ, ਕਾਹਲੀ ਕਾਹਲੀ ਕੰਮ ਹੋ ਗਏ। ਤੇ ਜੇ ਤੇਰੇ ਕਾਹਲੀ ਕਾਹਲੀ ਕੰਮ ਹੋ ਗਏ ਤੇ ਆਹ ਕੰਮ 'ਚ ਕਾਹਲੀ ਨਹੀਂ ਪੈਂਦੀ?
ਉਦੋਂ ਗੱਲ ਹੋਰ ਹੀ, ਕਿਉਂਕਿ ਸਾਡੇ 'ਚ ਅਣਬਣ ਚੱਲਦੀ ਸੀ। ਪਹਿਲਾਂ ਵੀ ਤੈਨੂੰ ਪਤਾ ਹੀ ਆ ਸਾਰਾ ਕੁਝ ਕਿ ਸੁੱਖ ਤੇ ਤੇਰੇ ਭਾਈਏ 'ਚ ਆਪਸ 'ਚ ਬੋਲ ਬਾਲ ਚਾਲ ਬੰਦ ਹੈ, ਜਿਹਦੇ ਕਰਕੇ ਮੈਂ ਇੰਨੇ ਸਾਲ ਨਹੀਂ ਆਈ। ਉਹ ਗੱਲਾਂ ਮੈਂ ਬਾਰ-ਬਾਰ ਦੁਹਰਾਉਣਾ ਨਹੀਂ ਚਾਹੁੰਦੀ। ਅੱਜ ਵੀ ਮੈਂ ਲੜ ਕੇ ਇੱਥੇ ਆਈ ਆਪਣੇ ਭਰਾ ਪਿੱਛੇ, ਜਦੋਂ ਮੈਨੂੰ ਪਤਾ ਲੱਗਾ ਕਿ ਕਰਨ ਦਾ ਰਿਸ਼ਤਾ ਉਤੋਂ ਚੋਰੀ ਕਰਤਾ ਤੂੰ।
ਭੈਣ, ਅਣਬਣ ਚੱਲਦੀ ਸੀ ਜੀਜੇ ਸਾਲੇ 'ਚ। ਭੈਣ ਨਾ ਕਾਹਦੀ ਅਣਬਣ ਸੀ ਤੇਰੀ? ਤੂੰ ਤਾਂ ਮੈਨੂੰ ਵੀ ਕੰਨੋਂ ਕੰਨ ਖਬਰ ਨਾ ਹੋਣ ਦਿੱਤੀ। ਜਿਸ ਤਰ੍ਹਾਂ ਤੂੰ ਕਹਿੰਨੀ ਆ ਨਾ ਕਿ ਮੇਰੀ ਨਨਾਣ ਨੇ ਮੈਨੂੰ ਸਾਰੀਆਂ ਗੱਲਾਂ ਸੁਣਾਈਆਂ, ਤੇ ਉਸ ਤਰ੍ਹਾਂ ਹੀ ਤੇਰੀ ਨਨਾਣ ਨੇ ਮੇਰੇ ਕੰਨੀ ਖਬਰ ਪਾਈ ਕਿ ਮੇਰੀ ਭਰਜਾਈ ਤੇ ਚਲ ਗਈ ਵਲੈਤ।
ਵੇਖ ਭੈਣੇ, ਜਿਹਦੇ ਮਰਜ਼ੀ ਭਾਵੇਂ ਅਣਬਣ ਚੱਲਦੀ ਸੀ, ਪਰ ਮੈਂ ਤਾਂ ਆਪਣੇ ਬੰਦੇ ਮਗਰ ਹੀ ਹਾਂ ਨਾ। ਤੂੰ ਬੈਠੀ ਹਾਂ, ਮੈਂ ਵੀ ਇੱਥੇ ਆ ਕੇ ਬਹਿ ਜਾਂਦੀ। ਅਗਲੇ ਨੇ ਇੱਥੋਂ ਤੱਕ ਧਮਕੀ ਲਾਈ ਸੀ ਮੈਨੂੰ, ਜਾਂ ਆਪਣੇ ਪੇਕਿਆਂ ਨਾਲ ਵਰਤ ਲਾ ਤੇ ਜਾਂ ਮੇਰੇ ਨਾਲ। ਕੀ ਕਰਦੀ ਉੱਥੇ ਫਿਰ ਮੈਂ?
ਤੇ ਅੱਜ ਵੀ ਤੇ ਆਈ ਆ ਨਾ, ਉਸੇ ਬੰਦੇ ਦੀ ਆਗਿਆ ਲੈ ਕੇ ਆਈ ਆ ਨਾ, ਕਿਹੜਾ ਬਿਨਾਂ ਦੱਸੇ ਆ ਗਈ ਆ?
ਉਹ ਕੁਛ ਟਾਈਮ ਪੈਣ ਤੋਂ ਬਾਅਦ ਨਾ ਗੱਲਾਂ ਬਦਲ ਜਾਂਦੀਆਂ ਨੇ ਤੇ ਬੰਦੇ ਮੰਨ ਵੀ ਜਾਂਦੇ ਹੁੰਦੇ ਨੇ। ਉਹਨੇ ਆਪ ਨਹੀਂ ਆਇਆ ਪਰ ਮੈਨੂੰ ਘਲਾਤਾ, ਕੋਈ ਗੱਲ ਨਹੀਂ, ਸਿਰਫ ਭਰਾ ਪਿੱਛੇ।
ਚੱਲ ਭਰਾ ਪਿੱਛੇ ਆਈ ਆ ਨਾ, ਤੇ ਫਿਰ ਆ ਕੇ ਕੋਈ ਗੱਲ ਚੱਜ ਦੀ ਕਰ, ਅੱਗ ਲਾਉਣ ਵਾਲੀ ਨਾ ਕਰ।
ਮੇਰੀ ਗੱਲ ਸੁਣ ਭੈਣ, ਇਹਦੇ ਨਾਲ ਤੂੰ ਵਾਰੇ ਨਹੀਂ ਆ ਸਕਦੀ, ਇਹਨਾਂ ਪੈਰਾਂ ਤੇ ਪਾਣੀ ਥੋੜਾ ਪੈਣ ਦੇਣਾ ਵਾ। ਚੱਲ ਜਾ, ਨਾਲ ਜਿਹੜੇ ਬੂੰਦੀ ਵਾਲੇ ਲੱਡੂ ਲੁੱਡੂ ਵੰਡ ਕੇ ਗਵਾਂਢੀਆਂ ਨੂੰ ਦੇਣੇ ਨਾ, ਉਹ ਵੱਟ ਲਾ ਤੇ ਜਾ ਉਹਦੀਆਂ ਤਿਆਰੀਆਂ ਕਰ ਵਿਆਹ ਦੀਆਂ।
ਉਹ ਤਾਂ ਮੈਂ ਕਰ ਹੀ ਲੈਣੀ ਆ।
ਵੇਖ ਲਾ ਕਿੱਦਾਂ ਬੋਲਦੀ ਹੈ ਤੇ ਕਿੱਦਾਂ ਕਰਦੀ ਹੈ ਤੇਰੇ ਸਾਹਮਣੇ ਨਾ, ਇਹਨੂੰ ਮਾਸਾ ਨਹੀਂ ਹੈਗਾ ਵੇਖ ਲਾ ਕਿ ਕੀ ਕੀਤਾ ਤੇ ਕੀ ਨਹੀਂ ਕੀਤਾ। ਛੱਡ ਭੈਣ, ਤੂੰ ਮੇਰੇ ਵਿਆਹ ਨੂੰ ਲੈ ਕੇ ਨਾ ਐਵੇਂ ਰੋਜ਼ ਦਿਹਾੜੀ ਕਿਚ ਕਿਚ ਨਾ ਕਰਿਆ ਕਰ। ਜੋ ਕਰਮਾਂ ਚ ਹੋਊਗਾ ਨਾ ਮੈਨੂੰ ਮਿਲ ਹੀ ਜਾਣਾ, ਫਿਕਰ ਨਾ ਕਰ ਤੂੰ ਅਗਲੀ। ਚਲਾ।
ਕਰਮ ਵੀ ਰੱਬ ਬਣਾਉਣੇ ਪੈਂਦੇ ਨੇ।
ਹੈਲੋ, ਹਾਂ ਹਾਂ ਕਿੱਟੀ, ਹਾਂ ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਅੱਛਾ ਅੱਛਾ, ਉਹਨਾਂ ਨੂੰ ਲੈ ਆਵਾਂ? ਕਿਉਂ ਯਾਰ, ਉਹਨਾਂ ਨੇ ਕੀ ਕਰਨਾ ਵਾ ਉੱਥੇ? ਮੈਂ ਤਾਂ ਸਾਰਾ ਕੁਝ ਵੇਖਿਆ ਹੀ ਆ। ਮੈਂ ਵੇਖਿਆ ਤਾਂ ਸਮਝੋ ਉਹਨਾਂ ਨੇ ਵੀ ਵੇਖਿਆ ਵਾ। ਉਹ ਚੰਗਾ, ਜੇ ਕਿੰਨੀ ਆ ਮੈਂ ਲੈ ਆਉਣੀ ਆ। ਅੱਛਾ ਅੱਛਾ, ਮਾਵਾਂ ਧੀਆਂ ਨੂੰ ਫਿਰ ਲੈ ਆਉਂਗੀ। ਠੀਕ ਆ ਠੀਕ ਆ, ਬਸ ਮੈਂ ਨਿਕਲਦੀ ਆ ਨਿਕਲਦੀ ਆ। ਉਦਾਂ ਵੀ ਮੈਂ ਅੱਜ ਸ਼ਹਿਰ ਵੱਲ ਨੂੰ ਆਉਣਾ ਹੀ ਸੀਗਾ, ਚੱਲ ਮੈਂ ਉਹਨਾਂ ਨੂੰ ਵੀ ਲੈ ਆਉਣੀ ਆ। ਠੀਕ ਆ, ਉਹਨਾਂ ਘਰ ਜਾਨੀ ਆ ਫਿਰ ਮੈਂ। ਚੰਗਾ ਚੰਗਾ, ਫੋਨ ਕੱਟੇਂਗੀ ਤੇ ਫੇਰ ਹੀ ਆ। ਅੱਛਾ ਅੱਛਾ, ਓਕੇ। ਜਿੰਨਾਂ ਨੂੰ ਉਹਨਾਂ ਦਾ ਫੋਨ ਤੇ ਮੈਨੂੰ ਲੱਗਦਾ ਆ ਹੀ ਗਏ ਆ।
ਵਿਮਲ।
ਲੈ ਲੈ ਮਾਸੀ ਜੀ, ਲੈ ਮਾਸੀ ਜੀ।
ਲੈ, ਘਰੇ ਹੀ ਆ ਪੁੱਤ? ਹੋਰ ਪੁੱਤ, ਠੀਕ ਆ?
ਹਾਂ ਵਧੀਆ, ਮੈਂ ਤਾਂ ਤੁਹਾਨੂੰ ਹੀ ਯਾਦ ਕਰਨ ਡਈ ਸੀ।
ਅੱਛਾ।
ਹੋਰ।
ਮੈਂ ਤੇ ਪੁੱਤ ਤੇਰੇ ਵੱਲ ਕੰਮ ਆਈ ਹਾਂ।
ਤੇ ਮੈਂ ਤੇ ਆਪ ਤੁਹਾਡੇ ਵੱਲ ਆਉਣ ਲੱਗੀ ਸੀ। ਆਜੋ ਬਹਿ ਜਾਓ।
ਸਤਿ ਸ਼੍ਰੀ ਅਕਾਲ ਭਾਬੀ।
ਅੰਜੂ, ਲੈ ਅੰਜੂ ਵੀ ਆਈ ਆ।
ਹਾਂ ਹਾਂ, ਅੰਜੂ ਵੀ ਆਈ ਆ।
ਸਤਿ ਸ਼੍ਰੀ ਅਕਾਲ, ਬਹਿ ਜਾ ਅੰਜੂ।
ਹੋਰ ਭਾਬੀ, ਠੀਕ ਠਾਕ ਹੋ?
ਹਾਂ ਸਭ ਵਧੀਆ, ਤੁਸੀਂ ਸੁਣਾਓ?
ਮੈਂ ਨਾ ਮੰਮੀ ਨੂੰ ਕਹਿਣੀ, ਅਸੀਂ ਵੀ ਠੀਕ ਆ। ਮੰਮੀ ਨੂੰ ਕਹਿਣੀ ਕਿ ਹੁਣ ਸੂਟ ਨਾ ਘੱਟ ਸੀ, ਮੈਂ ਆਪੇ ਕਰ ਲੈਣਾ ਸਾਰਾ ਕੁਝ। ਇਹ ਨਹੀਂ ਮੰਮੀ ਹੁਣ ਹਟਦੀ। ਆ ਸੂਟ ਲੈਣ ਨਿਕਲਣ ਲੱਗੀ ਸੀ, ਇੱਧਰ ਕਿਸੇ ਕੋਲ ਲੈਣ ਜਾਣੇ ਹੋਣੇ ਆ। ਤੇ ਫਿਰ ਮੈਂ ਕਿਹਾ ਯਾਰ ਮੈਂ ਭਾਬੀ ਕੋਲ ਜਾਵਾਂ, ਮੈਂ ਨਾ ਕੋਈ ਕੰਮ ਸੀ, ਤੁਹਾਡੇ ਨਾਲ ਗੱਲ ਕਰਨੀ ਸੀ।
ਅੱਛਾ। ਕੰਮ ਕੁਮ ਤੇ ਬਾਅਦ ਚੋਂ ਕਰਿਓ, ਪਹਿਲੇ ਮੇਰੇ ਨਾਲ ਨਾ ਸ਼ਹਿਰ ਚੱਲੋ।
ਸ਼ਹਿਰ ਜਾਣਾ ਹੈ?
ਹਾਂ।
ਕਿਉਂ?
ਹੁਣੇ ਨਾ ਕਿੱਟੀ ਦਾ ਫੋਨ ਆਇਆ ਸੀ।
ਕਿੱਟੀ ਕੌਣ?
ਉਹੀ ਸਿਮਰਤ ਦੀ ਸੱਸ ਹੋਣ ਵਾਲੀ।
ਅੱਛਾ ਅੱਛਾ।
ਹਾਂ, ਤੇ ਕਹਿੰਦੀ ਸੀ ਇੱਕ ਵਾਰੀ ਉਹਨਾਂ ਨੂੰ ਲੈ ਆ, ਘਰ ਬੂਹਾ ਵੇਖ ਜਾਣ।
ਅੱਛਾ।
ਮੈਂ ਤੇ ਕਿਹਾ ਸੀ ਮੈਂ ਵੇਖਿਆ ਵਾ।
ਵੇਖ ਲੈ ਮੰਮੀ, ਸਾਡੇ ਢਿੱਡ ਦੀਆਂ ਤੇ ਇਹਨਾਂ ਦੇ ਮੂੰਹ ਵਿੱਚ।
ਹਾਂ ਹਮ।
ਕਿਉਂ?
ਚੱਲ ਪੁੱਤ।
ਮੈਂ ਤੁਹਾਨੂੰ ਇਹੀ ਗੱਲ ਕਰਨ ਆਉਣ ਲੱਗੀ ਸਾਂ, ਇੱਕ ਵਾਰੀ ਨਾ ਮਾਸੀ ਜੀ ਉਹਨਾਂ ਨਾਲ ਮਿਲਵਾ ਦਿਓ।
ਅੱਛਾ ਅੱਛਾ। ਲੈ ਉਹ ਤੇ ਆਪ ਹੁਣੇ ਫੋਨ ਆਇਆ ਤੁਹਾਡੇ ਸਾਹ, ਉੱਥੋਂ ਹੀ ਆਏ ਜੇ ਤੇ ਮੈਂ ਕੱਟਿਆ ਫੋਨ। ਕਹਿੰਦੀ ਦੀਦੀ ਇੱਕ ਵਾਰੀ ਨਾ ਉਹਨਾਂ ਨੂੰ ਲੈ ਆ ਤੇ ਉਹ ਨਾ ਮਿਲ ਜਾਣਗੇ, ਨਾਲੇ ਘਰ ਬੂਹਾ ਵੇਖ ਜਾਣਗੇ।
ਅੱਛਾ ਅੱਛਾ।
ਅਕਸਰ ਧੀ ਵਿਆਹ ਕੇ ਜਾਣੀ ਆ ਉੱਥੇ।
ਚਲੋ ਕੋਈ ਗੱਲ ਨਹੀਂ। ਨਹੀਂ, ਇਹ ਤੇ ਗੱਲ ਤੁਸੀਂ ਸਹੀ ਕੀਤੀ, ਬੇਸ਼ੱਕ ਤੁਸੀਂ ਘਰ ਬੂਆ ਵੇਖਿਆ, ਪਰ ਫੇਰ ਵੀ ਇੱਕ ਵਾਰੀ ਆਪਣੀ ਅੱਖਾਂ ਨਾਲ ਮੈਂ ਵੇਖ ਲੈਂਦੀ ਨਾ ਤੇ ਕੁੜੀ ਨਾਲ ਗੱਲ ਚੱਜ ਨਾਲ ਕਰਨ ਜੋਗੀ ਹੁੰਦੀ। ਮੈਨੂੰ ਕਹਿੰਦੀ ਸੀ ਕਿ ਦੀਦੀ ਘਰ ਬੂਆ ਕਿੱਦਾਂ ਦਾ ਹੈਗਾ ਵਾ, ਗੱਲਾਂ ਗੱਲਾਂ ਨਾਲ ਟੋਂਦੀ ਸੀ। ਫੇਰ ਵੀ ਮੈਂ ਕਿਹਾ ਉਹਦੇ ਮਨ 'ਚ ਆਇਆ ਤੇ ਚੱਲ ਮੈਂ ਕਵਾਂਗੀ ਭਾਬੀ ਨੂੰ। ਨਾਲ ਭਾਬੀ, ਮੈਂ ਨਾ ਇੱਕ ਜ਼ਰੂਰੀ ਗੱਲ ਹੋਰ ਕਰਨੀ ਹੈ।
ਨਹੀਂ ਨਹੀਂ, ਕੋਈ ਨਹੀਂ। ਹਾਂ ਅੰਜੂ।
ਉਸ ਦਿਨ ਨਾ ਮਾਸੀ ਜੀ ਰਸੋਈ 'ਚ ਖਲੋਤੇ ਸੀ, ਮੇਰੇ ਕੋਲ ਆ ਕੇ ਪੁੱਛਦੇ ਸੀ ਤੂੰ ਅੰਦਰ ਨਹੀਂ ਆਈ?
ਅੱਛਾ।
ਤੇ ਚਲੋ ਮੈਂ ਗੱਲਾਂ ਗੱਲਾਂ ਨਾਲ ਗੱਲ ਹੋਰ ਪਾਸੇ ਟਾਲਤੀ। ਤੇ ਮੈਨੂੰ ਕਹਿੰਦੇ ਸੀ ਪੁੱਤ ਸਾਨੂੰ ਨਾ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਮਹਾਰਾਜ ਦਿੱਤਾ ਸਭ ਕੁਛ ਹੈਗਾ ਵੈ, ਸਭ ਠੀਕ ਹੈਗਾ ਵੈ, ਬਸ ਇੱਜ਼ਤ ਮਾਨ ਹੁੰਦਾ ਵੈ।
ਹੂੰ ਹੂੰ।
ਉਹ ਤੇ ਚਲੋ ਅਸੀਂ ਵੀ ਕਰ ਸਕਦੇ, ਪਰ ਕਹਿੰਦੇ ਨਾ ਕਿਤੇ ਨਾ ਕਿਤੇ ਗੱਲ ਰੱਖਣੀ ਪੈਂਦੀ ਹੈ ਰਿਸ਼ਤੇਦਾਰੀ 'ਚ ਵੀ, ਰੋਟੀ ਸੋਹਣੀ ਕਰ ਦੇਣਾ। ਤੇ ਚਲੋ ਗੱਲ ਵੱਡੀ ਨਹੀਂ ਹੈਗੀ ਭਾਬੀ, ਕੋਈ ਐਡੀ ਗੱਲ ਨਹੀਂ ਹੈ। ਜਿੰਨਾ ਹੁਣ ਜੇ ਰੱਬ ਨੇ ਧੀਆਂ ਦਿੱਤੀਆਂ, ਕਰਮ ਵੀ ਦਿੱਤੇ ਨੇ, ਤੇ ਸਾਰੇ ਖਰਚੇ ਵੀ ਆਪੇ ਹੋ ਜਾਂਦੇ ਆ। ਮੈਨੂੰ ਪਤਾ ਤੁਸੀਂ ਬੜਾ ਸਾਥ ਦਿੰਦੇ ਹੋ, ਪਰ ਇੰਨਾ ਵੀ ਮੈਂ ਤੁਹਾਡੇ ਤੇ ਬੋਝ ਨਹੀਂ ਨਾ ਪਾ ਸਕਦੀ। ਮੈਂ ਇੰਨਾ ਕੁ ਕਰੂੰਗੀ ਜਿਵੇਂ ਮਰਜ਼ੀ ਕਰਾਂ, ਪਰ ਮੈਂ ਕਿਹਾ ਇੱਕ ਵਾਰੀ ਫਿਰ ਜਾ ਕੇ ਖੁੱਲ ਕੇ ਗੱਲ ਕਰ ਆਂਦੇ, ਜੇ ਕੋਈ ਹੋਰ ਵੀ ਗੱਲ ਹੈ ਤਾਂ ਦੱਸ ਦੇਣ, ਅਸੀਂ ਪੂਰੀ ਗੱਲ ਕਰਾਂਗੇ ਜਿੰਨੇ ਜੋਗੇ ਹੈਗੇ ਆ।
ਵਿਮਲ, ਇਹ ਮਾਰਦੀ ਕਮਲੀਆਂ, ਮੇਰੀ ਗੱਲ ਸਮਝਦੀ ਨਹੀਂ ਪੁੱਤ। ਤੂੰ ਇਹਨੂੰ ਸਮਝਾ, ਦੱਸ ਇਹ ਕਿੱਦਾਂ ਕਰੂਗੀ ਕਰਜ਼ਾ ਚੁੱਕ ਕੇ, ਮੁੜ ਕੇ ਲਾਹੁਣਾ ਕਿੱਥੋਂ ਆ?
ਮੰਮੀ, ਜਦ ਮੈਂ ਕਮਾਉਂਗੀ ਤੇ ਮੈਂ ਲਾਵਾਂਗੀ ਨਹੀਂ,
ਲੈ।
ਅੰਜੂ ਮੇਰੀ ਇੱਕ ਗੱਲ ਸੁਣ, ਮੇਰੀ ਗੱਲ ਸੁਣ ਤੂੰ।
ਭਰੋਸਾ ਨਹੀਂ।
ਆਪਾਂ ਨਾ ਉਹਨਾਂ ਨਾਲ ਗੱਲ ਕੀਤੀ ਆ, ਜਿਹੜਾ ਆਪਣਾ ਸਰਪੰਚ ਆ ਪਿੰਡ ਦਾ, ਉਹਨੇ ਸਾਰਾ ਰੋਟੀ ਦਾ ਖਰਚਾ ਕਹਿੰਦਾ ਮੇਰਾ।
ਅੱਛਾ।
ਹਾਂ, ਸਾਰੀ ਰੋਟੀ ਦਾ ਖਰਚਾ ਮੈਂ ਕਰੂੰਗਾ। ਬਾਕੀ ਜਿਹੜਾ ਸੂਟਾਂ ਦਾ ਵਾ, ਉਹ ਤੈਨੂੰ ਮੈਂ ਕਿਹਾ ਮੈਂ ਕਰੂੰਗੀ। ਮੇਰੀ ਵੀ ਧੀਆਂ ਵਰਗੀ ਆ ਸਿਮਰਤ। ਤੇ ਜੇ ਰਹਿ ਗਿਆ ਜਿਹੜੀ ਮਾੜੀ ਮੋਟਾ ਕੰਨ ਢੱਕਣੇ ਆ ਜਾਂ ਪੈਰ ਜਾਂ ਕਿੱਦਾਂ, ਤੇ ਆਪਣੇ ਹਵੇਲੀ ਵਾਲੇ ਨਹੀਂ?
ਉਹ ਹਵੇਲੀ ਵਾਲੀ ਭੈਣ ਜੀ?
ਹਾਂਜੀ, ਕਿੰਨੇ ਐ ਕਿਤੇ ਕਹਿੰਦੇ ਕਹਾਉਂਦੇ ਬੰਦੇ ਆ, ਚਾਰ ਪੈਸੇ ਉਹਨਾਂ ਕੋ, ਤੇ ਉਹਨਾਂ ਨੇ ਸਾਡੀ ਮਦਦ ਕਰ ਦੇਣੀ ਆ।
ਉਹ ਨਾ ਇੱਕ ਵਾਰੀ ਪੁੱਤ ਮੈਨੂੰ ਮਿਲੇ ਸੀ ਤੇ ਉਹਨਾਂ ਦੀ ਕੋਈ ਧੀ ਨਹੀਂ ਨਾ ਹੈਗੀ।
ਨਾ ਨਾ ਨਾ, ਧੀ ਨਹੀਂ, ਪੋਤੀ ਨੇ ਉਹਨਾਂ ਦੇ ਦੋ।
ਹਾਂ, ਤੇ ਉਹ ਮੈਨੂੰ ਕਹਿੰਦੇ ਸੀ, ਭੈਣ ਜੀ ਮੈਨੂੰ ਨਾ ਕੰਨਿਆ ਦਾਨ ਕਰਨ ਦਾ ਬੜਾ ਹੈਗਾ ਮਨ 'ਚ ਸ਼ੌਂਕ, ਤੇ ਮੈਨੂੰ ਜਦੋਂ ਤੁਹਾਡੀਆਂ ਧੀਆਂ ਦੇ ਵਿਆਹ ਹੋਣਗੇ ਨਾ ਤੇ ਜ਼ਰੂਰ ਦੱਸਿਓ।
ਲੈ ਮਾਸੀ ਜੀ, ਆਹ ਵੀ ਕੋਈ ਗੱਲ ਤੁਹਾਡੀ ਹੁਣ ਤੋਂ ਹੀ ਦੱਸਣ ਡੇ ਜੇ, ਇਹ ਤੇ ਬਹੁਤ ਵਧੀਆ ਗੱਲ ਆ। ਆਪਾਂ ਉਹਨਾਂ ਨਾਲ ਗੱਲ ਕਰ ਲੈਨੇ ਆ ਤੇ ਉਹਨਾਂ ਨੇ ਤੁਹਾਨੂੰ ਪਤਾ ਕੰਨਾਂ ਦੇ ਜਾਂ ਕਿੱਦਾਂ ਵਾ, ਉਹਨਾਂ ਨੇ ਸਾਰਾ ਚੀਜ਼ਾਂ ਚੁੱਕ ਲੈਣੀਆਂ ਵਾ। ਤੁਸੀਂ ਟੈਨਸ਼ਨ ਲਓ ਹੀ ਨਾ। ਤੇ ਅੰਜੂ ਬੇਟਾ, ਤੂੰ ਵੀ ਨਾ ਇੰਨੀ ਟੈਨਸ਼ਨ ਲੈ।
ਭਾਬੀ, ਕੀ ਗੱਲਾਂ ਕਰੀ ਜਾਂਦੇ, ਆਪ ਹੀ ਮੰਗ ਲਈਏ। ਉਹ ਕਹਿੰਦੇ ਆ ਨਾ, ਰੱਬ ਦੇ ਕੇ ਪਛਤਾਉਂਦਾ ਨਹੀਂ ਤੇ ਬੰਦਾ ਦੇ ਕੇ 100 ਵਾਰੀ ਸੁਣਾਉਂਦਾ ਹੈ। ਭਾਵੇਂ ਦਿਨ ਚੰਗੇ ਨੇ ਮਾੜੇ ਨੇ, ਜਦੋਂ ਕੋਈ ਕਿਸੇ ਦੀ ਮਦਦ ਕਰਦਾ ਨਾ, ਕਦੀ ਨਾ ਕਦੀ ਉਹ ਸੁਣਾਉਂਦਾ ਹੈ। ਮੈਂ ਤੁਹਾਡੇ ਵੱਲੋਂ ਨਹੀਂ ਕਹਿੰਦੀ, ਚਲੋ ਸਰਪੰਚ ਪਿੰਡ 'ਚ ਸਾਰਿਆਂ ਨਾਲ ਚੱਲਦਾ ਹੈ, ਇੱਕ ਬਰਾਬਰ ਚੱਲਦਾ ਹੈ, ਉਹ ਜਿੰਨਾ ਕਰੇਗਾ ਮੈਂ ਸਮਝਦੀ ਹਾਂ, ਪਰ ਫੇਰ ਵੀ ਕਿਸੇ ਦੇ ਬੂਹੇ ਜਾ ਕੇ ਨਹੀਂ ਮੰਮੀ ਮੰਗਣਾ ਕੁਝ ਵੀ। ਤੈਨੂੰ ਕਿਉਂ ਨਹੀਂ ਭਰੋਸਾ ਮੇਰੇ ਤੇ ਮੰਮੀ?
ਸਮਝਾ ਪੁੱਤ ਇਹਨੂੰ, ਦੱਸ।
ਅੰਜੂ, ਤੂੰ ਇੰਨੀ ਟੈਨਸ਼ਨ ਕਿਉਂ? ਆਪਣੀ ਸ਼ਕਲ ਵੇਖੀ ਕੀ ਬਣ ਗਈ ਆ, ਇੰਨੀ ਟੈਨਸ਼ਨ ਲਈ ਆ ਤੂੰ।
ਹਾਂ, ਵੇਖ।
ਮੇਰੀ ਇੱਕ ਗੱਲ ਸੁਣ, ਜਿਹੜੇ ਹੁੰਦੇ ਆ ਨਾ ਅੰਜੂ, ਧੀਆਂ ਵਾਸਤੇ ਖੁਸ਼ੀ ਖੁਸ਼ੀ ਦਾਨ ਕਰਦੇ ਆ।
ਠੀਕ ਹੈ ਭਾਬੀ, ਆਪ ਅੱਗੇ ਹੋ ਕੇ ਜਿੰਨੇ ਜੋ ਕਰਨਾ ਕਰੇ, ਅਸੀਂ ਹੱਥ ਨਹੀਂ ਫੜਾਂਗੇ।
ਤੇ ਆਪਾਂ ਮੰਗਣਾ ਥੋੜੀ ਆ।
ਅੱਜ ਜਿਹੜਾ ਭਾਬੀ ਨੇ ਕਿਹਾ ਨਾ ਹਵੇਲੀ ਵਾਲੇ, ਤੇ ਤੂੰ ਨਾਲ ਹੀ ਉੱਧਰ ਹੋ ਗਈ ਆ। ਮੈਂ ਤੇਰੀ ਵੀ ਟੋਨ ਜਾਣਦੀ ਆ ਮਾਂ।
ਤੇ ਪੁੱਤ ਉਹ ਤੇ ਮੇਰੇ ਨਾਲ ਗੱਲਾਂ ਉਹਨਾਂ ਨੇ ਕੀਤੀਆਂ ਸੀ ਤੇ ਮੈਂ ਉਹਨੂੰ ਦੱਸਣ ਡਈ ਆ ਨਾ।
ਅਸੀਂ ਵਿਆਹ ਦਾ ਸੱਦਾ ਦੇਣ ਜਾਣਾ ਵੈ ਕਿ ਆਓ ਕਿ ਅਸੀਂ ਕਹਿਣਾ ਹੈ ਕਿ ਭੈਣ ਜੀ ਤੁਸੀਂ ਆਪਣੀ ਗੱਲ ਚੇਤੇ ਕਰੋ।
ਅਸੀਂ ਥੋੜੀ ਕਹਿਣਾ ਪੁੱਤ, ਉਹ ਤੇ ਵਿਮਲ।
ਅੱਛਾ, ਮੇਰੀ ਦੋਵੇਂ ਮਾਵਾਂ ਧੀਆਂ ਗੱਲ ਸੁਣੋ, ਮੈਂ ਕੋਈ ਗੱਲ ਨਹੀਂ ਉਹਨਾਂ ਨਾਲ ਕਰੂੰਗੀ, ਸਿਰਫ ਮੈਂ ਉਹਨਾਂ ਨੂੰ ਇੰਨਾ ਦੱਸੂੰਗੀ ਵੀ ਤੁਹਾਡੀ ਦਾ ਬੇਟੀ ਦਾ ਵਿਆਹ ਵਾ।
ਹਾਂ।
ਫਿਰ ਉਹ ਅੱਗੋਂ ਕੀ ਕਹਿੰਦੇ ਆ, ਅਗਰ ਉਹਨਾਂ ਨੂੰ ਯਾਦ ਹੋਊਗਾ ਤੇ ਆਪੇ ਕੁਛ ਨਾ ਕੁਛ ਕਰਨਗੇ, ਆਪਾਂ ਮੰਗਣਾ ਹੀ ਨਹੀਂ।
ਹਾਂ।
ਚਲੋ ਠੀਕ ਹੈ।
ਪੁੱਤ ਇਹ ਸਿਆਣੀ ਆ, ਉਹਦੀ ਗੱਲ ਸਮਝ।
ਹਾਂ।
ਠੀਕ ਹੈ।
ਕਰਜ਼ਾ ਚੁੱਕ ਕੇ ਪੁੱਤ ਕੱਲ ਨੂੰ ਅਸੀਂ ਮਾਵਾਂ ਧੀਆਂ ਕਿੱਥੋਂ, ਇੱਕ ਛੱਤ ਤੇ ਹੈਗੀ ਆ ਤੇ ਕਰਜ਼ਾ ਕਿੱਥੋਂ ਲਾਊਗੀ?
ਨਾ ਨਾ। ਤੇ ਨਾਲੇ ਕਰਜ਼ਾ ਕਿੰਨਾ ਕੁ ਲਏਂਗੀ?
ਹਾਂ।
ਤੈਨੂੰ ਪਤਾ ਨਾ ਅੱਜ ਗਹਿਣੇ ਦਾ ਰੇਟ ਕਿੰਨਾ ਆ, ਜਾਣਦੀ ਆ ਨਾ ਅੰਜੂ?
ਹਾਂ ਭਾਬੀ, ਤਾਂ ਹੀ ਤਾਂ ਤੈਨੂੰ ਕਹਿਣੀ ਹੈ, ਕੋਈ ਗਹਿਣਾ ਕਿੱਥੋਂ ਪਾ ਦੇਗਾ?
ਗਹਿਣਾ ਬਣਾਉਣਾ ਸੌਖਾ ਨਹੀਂ ਆ।
ਗਹਿਣੇ ਲਈ ਤਾਂ ਕਰਨਾ ਹੀ ਪੈਣਾ ਕੁਝ ਨਾ ਕੁਝ। ਮੈਂ ਸਿਮਰਤ ਆਪਣੀ ਨੂੰ ਬੁੱਚੀ ਨਹੀਂ ਜਾਣ ਦੇਣਾ, ਚਾਹੇ ਜੋ ਮਰਜ਼ੀ ਹੋ ਜੇ।
ਤੇ ਕੋਈ ਗੱਲ ਨਹੀਂ, ਤੂੰ ਕਹਿੰਨੀ ਆ ਨਾ ਆਪਾਂ ਹੱਥ ਮੂੰਹੋਂ ਨਹੀਂ ਮੰਗਣਾ, ਅਸੀਂ ਮੂੰਹੋਂ ਨਹੀਂ ਮੰਗਾਂਗੇ। ਮੈਂ ਉੱਦਾਂ ਉਹਨਾਂ ਨੂੰ ਇੱਕ ਫਰੈਂਡ ਤੌਰ ਤੇ ਗੱਲ ਕਰੂੰਗੀ, ਮੇਰੀ ਚੰਗੀ ਜਾਣ ਪਛਾਣ ਆ, ਅਸੀਂ ਜਾਂਦੇ ਹੁੰਨੇ ਆ ਉੱਥੇ।
ਚਲ ਠੀਕ ਹੈ ਭਾਬੀ, ਜਿਵੇਂ ਕਹਿੰਨੀ ਆ। ਮੈਂ ਨਾ ਅੱਜ ਕੰਮ ਤੇ ਨਹੀਂ ਗਈ, ਸਾਡਾ ਵੀ ਦਫ਼ਤਰ ਨਾ ਮਹੀਨੇ ਵਾਸਤੇ ਬੰਦ, ਉਹਨਾਂ ਨੇ ਅੱਧੀਆਂ ਸੈਲਰੀਆਂ ਪਾਉਣੀਆਂ, ਮੈਂ ਕੰਮ ਕੋਈ ਹੋਰ ਵੀ ਮਹੀਨੇ ਲਈ ਵੇਖਣ ਲੱਗੀ। ਤੇ ਸਿਮਰਤ ਨੇ ਸ਼ਾਮਾਂ ਨੂੰ 6 ਵਜੇ ਆਉਣਾ। ਹਾਏ ਤੇ ਸੁੱਖ ਨਾਲ 12 12:30 ਹੋਏ ਤੇ ਆ ਫਿਰ ਆਪਾਂ ਹੋ ਆਈਏ ਜਰਾ ਫਿਰ।
ਹਾਂ ਹਾਂ, ਚੱਲ ਫਿਰ ਹੋਈ, ਉਹ ਤੇ ਉਡੀਕਣ ਡਈ ਹੋਣੀ ਸਾਨੂੰ, ਕਹਿੰਦੀ ਹੁਣੇ ਆ ਜਾਓ।
ਚੱਲ ਠੀਕ ਹੈ।
ਜਾ।
ਤੇ ਆਓ।
ਆਹੋ ਚੱਲ ਚੱਲ ਤੂੰ। ਵਿਮਲ ਗੱਲ ਸੁਣ ਪੁੱਤ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ।
ਕੀ ਹੋਇਆ ਮਾਸੀ ਜੀ?
ਮੈਂ ਤਾਂ ਇਕੱਲੀ ਨਹੀਂ ਆਉਣਾ ਸੀ, ਤਾਂ ਕਮਲੀ ਮੇਰੇ ਨਾਲ ਹੀ ਆ ਗਈ।
ਕੀ ਹੋ ਗਿਆ ਮਾਸੀ ਜੀ? ਦੱਸੋ।
ਆ ਨਾ ਪੁੱਤ ਮੇਰੇ ਕੋਲ ਨਾ ਆਹ ਕੁਛ ਹੈਗਾ ਪੁੱਤ ਮੇਰੇ ਕੋਲ, ਰੱਖਿਆ ਤੇ ਮੈਂ ਇਸ ਕਮਲੀ ਵੱਡੀ ਲਈ ਸੀ, ਤੇ ਚੱਲ ਪੁੱਤ ਜੇ ਇਹਦੇ ਕੰਮ ਆਏ ਤੇ ਮੈਂ ਕਿਹਾ ਵੇਚ ਕੇ ਨਾ ਤੇ ਉਹਦੀਆਂ ਦੋ ਟੂਮਾਂ ਹੀ ਲੈ ਆਈਏ।
ਮਾਸੀ ਜੀ, ਇਹਨੂੰ ਨਾ ਤੁਸੀਂ ਜਿੱਦਾਂ ਵਲੇਟਿਆ ਉਦਾਂ ਹੀ ਰੱਖ ਲਓ। ਜੇ ਤੁਸੀਂ ਸੋਚਿਆ ਵਾ ਨਾ ਕਿ ਅੰਜੂ ਨੂੰ ਪਾਉਣਾ, ਕੀ ਪਤਾ ਉਹਦੇ ਹੀ ਕਰਮਾਂ 'ਚ ਹੋਵੇ। ਤੁਸੀਂ ਨਾ ਸਿਮਰਤ ਦੀ ਟੈਨਸ਼ਨ ਨਾ ਲਓ, ਉਹਦੀ ਕਿਸਮਤ ਨਾ ਬਹੁਤ ਤੇਜ਼ ਆ। ਜੇ ਉਹਦਾ ਘਰ ਚੱਲ ਕੇ ਰਿਸ਼ਤਾ ਆਇਆ ਵਾ ਨਾ, ਸਾਰਾ ਕੁਝ ਬੜਾ ਵਧੀਆ ਹੋ ਜਾਣਾ ਵਾ। ਇਹਨੂੰ ਤੜਾ ਕੇ ਐਵੇਂ ਖਰਾਬ ਕਰਨ ਦੀ ਨਹੀਂ ਲੋੜ, ਇਹਨੂੰ ਤੁਸੀਂ ਸਾਂਭ ਕੇ ਰੱਖੋ। ਆਪਾਂ ਕੀ ਪਤਾ ਤੁਹਾਡੀ ਉਸੇ ਕਮਲੀ ਨੂੰ ਨਾ ਦੇ ਦਈਏ।
ਚੱਲ ਪੁੱਤ, ਸ਼ਾਬਾਸ਼ ਏ ਪੁੱਤ ਤੇਰੇ, ਤੂੰ ਮੇਰੀ ਇੰਨੀ ਜ਼ਿੰਮੇਵਾਰੀ ਚੁੱਕਣ ਡਈ ਹੈ।
ਹਾਂ। ਜ਼ਿੰਮੇਵਾਰੀ ਮੈਂ ਨਹੀਂ, ਉਹ ਪਰਮਾਤਮਾ ਚੁੱਕਦਾ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦਾ। ਠੀਕ ਆ, ਇਹਨੂੰ ਤੁਸੀਂ ਸਾਂਭੋ, ਅਸੀਂ ਇਹਨੂੰ ਹੀ ਦਵਾਂਗੇ।
ਚੱਲ ਪੁੱਤ।
ਹਾਂ, ਚਲੋ ਆਓ ਉਹਨਾਂ ਘਰ ਚੱਲੀਏ ਫਿਰ, ਉਹ ਉਡੀਕਦੀ ਹੋਣੀ ਆ।
ਠੀਕ। ਚਲ ਠੀਕ।
ਤੁਹਾਨੂੰ ਕਿਹਾ ਨਾ ਸਾਰਾ ਕੰਮ ਹੋ ਜਾਊਗਾ। ਇੱਥੇ ਪਤਾ ਸਾਰੇ ਤੁਰੇ ਫਿਰਦੇ, ਕੋਈ ਸੁਣ ਲੂਗਾ ਤੇ ਫੇਰ ਮੈਂ ਕਿਤੇ ਘਰ 'ਚ ਇੱਥੇ ਇਕੱਲੀ ਰਹਿੰਦੀ ਆ। ਹੱਦ ਹੋ ਗਈ ਤੁਹਾਡੇ ਵਾਲੀ ਵੀ। ਕਿਹਾ ਨਾ ਸਾਰਾ ਕੰਮ ਹੋ ਜਾਊਗਾ। ਉਹ ਤੁਸੀਂ ਫੋਨ ਕੱਟੋ, ਮੈਂ ਜਾ ਕੇ ਨਾ ਤੇ ਸੁਖਵੀਰ ਨਾਲ ਗੱਲ ਕਰਾਂ, ਉਹਨੂੰ ਕਹਾਂ ਕਾਗਜ਼ ਕੂਗਜ਼ ਕਢਾ ਆਪਣੇ ਪੈਲੀ ਵਾਲੇ ਵੀ ਤੇ ਆਹ ਕੋਠੀ ਦੇ ਵੀ। ਇਹਨਾਂ ਨੂੰ ਤੇ ਪਹਿਲੇ ਨਾ ਕਰਾਵਾਂ। ਜੇ ਵਿਆਹ ਹੋ ਗਿਆ ਉਹ ਤੇ ਨੌ ਸੱਸ ਦੋ ਜਣੀਆਂ ਰਲ ਜਾਣਗੀਆਂ। ਉੱਤੋਂ ਕਹਿੰਦੀ ਆ ਉਹਦੀ ਵੱਡੀ ਭੈਣ ਨੇ ਰਿਸ਼ਤਾ ਕਰਾ ਦੇਣਾ ਸੁੱਖ ਦਾ। ਇਹ ਕੰਮ ਤੇ ਮੈਂ ਕਦੀ ਵੀ ਨਹੀਂ ਹੋਣ ਦੇਣਾ। ਦੋਵੇਂ ਭੈਣਾਂ ਇੱਥੇ ਆ ਗਈਆਂ ਤੇ ਉਹ ਤੇ ਆਉਣੀਆਂ ਵੀ ਗਰੀਬ ਘਰੋਂ, ਤੇ ਇੱਕ ਦੂਜੇ ਦਾ ਉਹਨਾਂ ਨੂੰ ਤੇ ਸਹਾਰਾ ਹੀ ਬੜਾ ਹੋਣਾ ਵਾ। ਉਹਨਾਂ ਤੇ ਇੱਕ ਦੂਜੇ ਤੋਂ ਜਾਨ ਮਾਰਨੀ ਆ। ਮੇਰਾ ਪੱਤਾ ਜਿਹਾ ਕਿੱਟੀ ਭੈਣ ਕੋਲੋਂ ਨਾ ਕੱਟਿਆ ਗਿਆ ਤੇ ਉਹਦੀ ਨੂੰਹ ਨੇ ਤੇ ਉਹਦੀ ਭੈਣ ਨੇ ਗਾਂਹ ਰਲ ਕੇ ਨਾ ਮਿੰਟੋ ਮਿੰਟ ਕੱਟ ਦੇਣਾ ਵਾ। ਆ ਸੁੱਖ ਨੂੰ ਵੀ ਉਹ ਵੱਡੀ ਭੈਣ ਨੇ ਆ ਕੇ ਆਪਣੇ ਹੱਥਾਂ ਚ ਲੈਣਾ ਤੇ ਮੇਰਾ ਇੱਥੇ ਫਿਰ ਕੀ ਫਾਇਦਾ ਐਵੇਂ ਇੰਨੀ ਸਿਰ ਖਪਾਈ ਕਰਨ ਦੀ ਇਹਨਾਂ ਭੈਣ ਭਰਾਵਾਂ ਦੇ ਨਾਲ। ਉਹ ਤੁਸੀਂ ਫੋਨ ਰੱਖੋ, ਮੈਂ ਜਾ ਕੇ ਪਹਿਲੇ ਵੀਰ ਨਾਲ ਗੱਲ ਕਰਾਂ, ਕਾਗਜ਼ ਤੇ ਕਢਾਵਾਂ। ਚਲੋ ਚਲੋ ਠੀਕ ਹੈ, ਦੱਸਦੀ ਤੁਹਾਨੂੰ ਬਾਅਦ ਚੋਂ। ਠੀਕ ਠੀਕ, ਓਕੇ। ਕਰਨਾ ਹੀ ਪੈਣਾ ਇਹ ਕੰਮ ਤੇ ਪਹਿਲਾਂ। ਆਇਆ ਨਹੀਂ ਅਜੇ ਤੱਕ। ਏਦਾਂ ਕਰਦੀ ਆ, ਦੁਕਾਨ ਤੇ ਜਾਨੀ ਆਂ। ਸਾਰੀਆਂ ਗੱਲਾਂ ਨਾ ਉਹਨਾਂ ਦੁਕਾਨ ਤੇ ਜਾ ਕੇ ਕਰਦੀ ਆ। ਨਾਲੇ ਕਰਨ ਨੂੰ ਵੀ ਤੇ ਜਾ ਕੇ ਵੇਖਾਂ ਨਾ, ਉਹ ਕੋਈ ਕੰਮ ਵੀ ਕਰਦਾ ਕਿ ਉੱਥੇ ਬੈਠਾ ਹੀ ਰਹਿੰਦਾ ਵਾ ਸਾਰਾ ਕਿਤੇ ਮੇਰੇ ਭਰਾ ਕੋਲ। ਲੈ ਆ ਗਿਆ ਸੁਖਵੀਰ।
ਹਾਂ ਹਾਂ ਭੈਣ।
ਚੱਲ ਮੈਂ ਤੈਨੂੰ ਹੀ ਡਿੱਕਣ ਨਹੀਂ ਹਾਂ, ਮੈਂ ਤੇ ਚੱਲੀ ਹਾਂ ਦੁਕਾਨ ਤੇ, ਮੈਂ ਕਿਹਾ ਚੱਲ ਦੁਕਾਨ ਤੇ ਜਾ ਕੇ ਗੱਲ ਕਰਕੇ ਆਉਣੀ, ਤੇਰੇ ਨਾਲ ਗੱਲ ਕਰਨੀ ਸੀ ਬੜੀ ਜ਼ਰੂਰੀ।
ਕਰ ਲੈ ਭੈਣ ਜਿਹੜੀਆਂ ਗੱਲਾਂ ਕਰਨੀਆਂ ਨਾ, ਤੇਰੇ ਕਰਕੇ ਅੱਜ ਨਾ ਮੈਂ ਟਾਈਮ ਨਾਲ ਆ ਗਿਆ।
ਚੱਲ ਵਧੀਆ ਕੀਤਾ ਈ। ਤੇ ਦੁਕਾਨ ਤੇ ਉਹ ਬੈਠਾ ਵਾ?
ਆ ਬੈਠਾ, ਮੈਂ ਆਪਣਾ ਕੰਮ ਕਰ ਆਇਆ, ਹੁਣ ਮੈਂ ਏਡੀ ਥੋੜਾ ਸਿਰ ਪੜ ਲੈਣੀ ਆ, ਇਹ ਵੀ ਤਾਂ ਪੈਸੇ ਨਾਲ ਬਰਾਬਰ ਦੇ ਲੈਂਦੇ ਆ। ਮੈਂ
ਤੇ ਉਹ ਠੀਕ ਹੈ ਕਿ ਕਰਨ ਦਿਆ ਕਰ ਉਹਨੂੰ ਕੰਮ, ਤੂਰ ਮਾਰ ਨਾ ਟੋਰ ਨਾ ਰਿਹਾ ਕਰ, ਬਸ ਗੇੜਾ ਗੂੜਾ ਮਾਰਨ ਜਾਇਆ ਕਰ। ਤੇ ਮੇਰੀ ਗੱਲ ਸੁਣ ਪਹਿਲਾਂ, ਪਹਿਲਾਂ ਤੇ ਮੈਨੂੰ ਇਹ ਦੱਸ, ਜਿਹੜੀ ਆਪਣੀ ਪਿੰਡ ਵਾਲੀ ਜ਼ਮੀਨ ਜਮੂਨ ਆ, ਉਹਦਾ ਕੀ ਹਿਸਾਬ ਕਿਤਾਬ ਆ?
ਹਿਸਾਬ ਤਾਂ ਕੋਈ ਨਹੀਂ ਭੈਣ, ਮੇਰੇ ਨਾਂ ਤੇ ਆ, ਠੇਕੇ ਤੇ ਦਿੱਤੀ ਆਪਾਂ।
ਅੱਛਾ, ਠੇਕੇ ਤੇ ਦਿੱਤੀ ਆ।
ਹਾਂ।
ਤੇ ਉਹਦੇ ਕਾਗਜ਼ ਕੂਗਜ਼ ਕਿੱਥੇ ਨੇ?
ਕਾਗਜ਼ ਕੋ ਭੈਣ ਕੋਈ ਕਿੱਟੀ ਭੈਣ ਕੋਈ ਆ ਕਾਗਜ਼, ਤੈਨੂੰ ਪਤਾ ਕੁੜੀਆਂ ਘਰ ਦੀਆਂ ਸਾਂਭ ਸੁਣਦੀਆਂ ਹੁੰਦੀਆਂ, ਮੈਂ ਕੀ ਕਰਨੇ ਕਾਗਜ਼ ਨਾਲ ਥੋੜਾ ਲਈ ਫਿਰਨੇ। ਕਿਉਂ, ਕੀ ਗੱਲ ਹੋ ਗਈ ਆ? ਤੂੰ ਇੱਕਦਮ ਭੈਣਾ ਗੱਲਾਂ ਕਿਉਂ ਪੁੱਛਣ ਦੀ ਆ?
ਵੇਖਿਆ ਨਾ, ਰਿਹਾ ਨਾ ਮੇਰਾ ਭਰਾ ਭੋਲੇ ਦਾ ਭੋਲਾ ਹੀ। ਤੂੰ ਉਹਨੂੰ ਜੋ ਕਾਗਜ਼ ਫੜਾਏ ਆ ਤੇ ਕੱਲ ਨੂੰ ਆਪਣੇ ਨਾਂ ਲਵਾ ਲੂਗੀ ਤੇ ਫੇਰ ਕੀ ਕਰੇਗਾ?
ਨਾ ਭੈਣ, ਕਿੱਦਾਂ ਲਵਾ ਲੂਗੀ?
ਓਦਾਂ ਹੀ, ਜਿੱਦਾਂ ਉਹ ਛੋਟਾ ਜਿਹਾ ਜ਼ਮੀਨ ਦਾ ਟੋਟਾ ਵੇਚ ਲਿਆ ਸੀ ਨਾ ਉਹਨੇ, ਉਸ ਤਰ੍ਹਾਂ ਹੀ ਤੇਰੇ ਕੋਲ ਖਾਧੀ ਪੀਤੀ ਚ ਸੈਨ ਸੂਨ ਕਰਾ ਲਏ ਤੇ ਫੇਰ।
ਨਹੀਂ, ਹੁਣ ਮੈਂ ਸ਼ਰਾਬ ਛੱਡਤੀ ਭੈਣ, ਹੁਣ ਮੇਰੇ ਕੋਲ ਕਿੱਦਾਂ ਕਰਾ ਲੈਣਗੇ?
ਹੁਣ ਤੇ ਮੈਂ ਹੋਣ ਵੀ ਨਹੀਂ ਦਿੰਦੀ। ਤੇ ਸ਼ਰਾਬ ਵੀ ਤੂੰ ਛੱਡਤੀ ਆ, ਤੇ ਪਹਿਲਾਂ ਜੇ ਕਰਾ ਲਿਆ ਹੋਏ ਤੇ ਫੇਰ ਤੂੰ ਕਿਹੜਾ ਵੇਖਣ ਦਿਆ ਵਾ?
ਚੱਲ ਭੈਣ ਹੀ ਆਪਣੀ, ਇਹ ਵਰਤ ਵੀ ਲਈ ਆ, ਦੇ ਵੀ ਦਿੱਤਾ ਟੋਟਾ, ਫਿਰ ਕੀ ਹੋ ਗਿਆ ਵਾ? ਫਿਰ ਬਣ ਜਾਊਗਾ ਜ਼ਮੀਨ ਦਾ ਟੋਟਾ, ਏਡੀ ਕਿਹੜੀ ਗੱਲ ਵਾ?
ਆਹੋ, ਦੇ ਦੇ ਸਾਰਾ ਕੁਛ ਹੀ, ਓਦਾਂ ਹੀ ਉਹਦੇ ਨਾਂ ਲਾ ਦੇ, ਉਹਨੂੰ ਹੇਰਾ ਫੇਰੀਆਂ ਕਰਨ ਦੀ ਕੀ ਲੋੜ ਪਈ? ਸਭ ਕੁਛ ਲਿਖ ਦੇ ਕਿ ਮੇਰੀ ਸਾਰੀ ਜਾਇਦਾਦ ਮੇਰੀ ਭੈਣ ਦੀ, ਤੇ ਆਪ ਫੜ ਠੂਠਾ ਤੇ ਬਹਿ ਜਾ ਸੜਕ ਤੇ, ਉੱਥੇ ਮੰਗਣਾ ਸ਼ੁਰੂ ਕਰ ਦੇ, ਉੱਥੋਂ ਤੇਰੀ ਰੋਟੀ ਪਾਣੀ ਵਧੀਆ ਚੱਲ ਜਾਣੀ ਆ। ਤੈਨੂੰ ਕੀ ਲੋੜ ਪਈ ਜ਼ਮੀਨ ਜਾਇਦਾਦ ਦੀ?
ਭੈਣ, ਵਧੀਆ ਵਧੀਆ ਗੱਲਾਂ ਬੋਲ, ਕੀ ਠੂਠਾ ਫੜਨਾ, ਕੀ ਕੁਛ ਬੋਲੀ ਜਾਂਦੀ ਆ। ਭੈਣ ਵਾ ਸਾਡੀ, ਉਹ ਏਡੀ ਵੀ ਨਹੀਂ ਬੁਰੀ ਜਿਹੜਾ ਮੈਨੂੰ ਘਰੋਂ ਬਾਹਰ ਕੱਢ ਦੂਗੀ। ਕੱਲ ਨੂੰ ਸਭ ਕੁਛ ਕਰਨ ਦਾ ਤੇ ਇਹਨਾਂ ਦਾ ਹੀ ਆ। ਤੂੰ ਆਹ ਗੱਲਾਂ ਕਿੱਦਾਂ ਦੇ ਕਰਨੀਆਂ? ਤਕਾਲ ਸੀ ਉਹਦਾ ਵੇਲਾ, ਕੋਈ ਚੰਗੀ ਚੱਜ ਦੀ ਗੱਲ ਕਰ।
ਅੱਛਾ, ਸਾਰਾ ਕੁਛ ਉਹਨਾਂ ਦਾ ਹੀ ਆ ਤੇ ਫਿਰ ਸਿੱਧਾ ਹੀ ਲਿਖ ਕੇ ਦੇ ਦੇ ਉਹਨਾਂ ਨੂੰ। ਕਾਹਦੇ ਲਈ ਆ ਜੱਬ ਕਰਕੇ ਬੈਠਾ ਵਾਂ? ਕਿਉਂ ਦੁਕਾਨ ਤੇ ਜਾਣਾ ਸ਼ੁਰੂ ਕੀਤਾ? ਕਿਉਂ ਛੱਡੀ ਸ਼ਰਾਬ? ਇਸੇ ਕਰਕੇ ਛੱਡੀ ਨਾ, ਮੈਂ ਆਪਣਾ ਘਰ ਬਣਾਉਣਾ, ਆਪਣਾ ਘਰ ਸਾਂਭਣਾ ਵਾ। ਤੇ ਲੋੜ ਹੀ ਨਹੀਂ ਕੋਈ ਫਿਰ, ਪੀਵੀ ਚੱਲ ਸ਼ਰਾਬਾਂ ਰਮਾਨ ਦੇ ਨਾਲ। ਤੇ ਉਹ ਤਾਂ ਸਾਂਭਣ ਹੀ ਦਿਆ ਸੀ ਅੱਗੇ, ਹੁਣ ਵੀ ਸਾਂਭੀ ਜਾਣਗੇ। ਤੂੰ ਦੋ ਰੋਟੀਆਂ ਖਾਈ ਜਾ ਤੇ ਪੈਗ ਲਾਈ ਚੱਲ।
ਉਹ ਨਹੀਂ ਭੈਣ, ਮਸਾਂ ਮਸਾਂ ਸ਼ਰਾਬ ਛੱਡੀ ਆ, ਇਹਦੀ ਲਤ ਪਤਾ ਕਿੰਨੀ ਮਾੜੀ ਸੀ, ਇਹਦੇ ਕਰਕੇ ਮੇਰੇ ਨਾਲ ਬੜੇ ਨੁਕਸਾਨ ਹੋਏ ਆ।
ਤੇ ਜੇ ਇੰਨੀ ਸਮਝ ਤੇਰੇ ਦਿਮਾਗ 'ਚ ਆ ਹੀ ਗਈ ਆ ਤੇ ਛੱਡ ਹੀ ਦਿੱਤੀ ਆ, ਤੇ ਥੋੜਾ ਬਹੁਤਾ ਆਪਣੇ ਘਰ ਪਰਿਵਾਰ ਬਾਰੇ ਸੋਚ ਲਾ, ਘਰ ਬਣਾ, ਆਪਣਾ ਪਰਿਵਾਰ ਬਣਾ ਅੱਗੋਂ।
ਤੂੰ ਚਾਹੁੰਦੀ ਕੀ ਭੈਣ? ਹੁਣ ਸਿੱਧੀ ਸਾਫ਼ ਸੁਥਰੀ ਗੱਲ ਦੱਸ, ਗੱਲਾਂ ਘੁਮਾ ਨਾ, ਨਾ ਮੈਨੂੰ ਤੇਰੀ ਗੱਲ ਦੀ ਸਮਝ ਆਉਣ ਡਈ। ਕਦੀ ਕਹਿੰਦੀ ਠੂਠਾ ਫੜ ਲੇਗਾ, ਕਦੀ ਕਹਿੰਦੀ ਏਦਾਂ ਓਦਾਂ। ਹੁਣ ਜੋ ਤੇਰੇ ਦਿਲ ਦਿਮਾਗ 'ਚ ਚੱਲਣ ਡਿਆ ਨਾ, ਮੈਨੂੰ ਉਹ ਦੱਸ, ਤੂੰ ਚਾਹੁੰਦੀ ਕੀ ਆ?
ਮੈਂ ਚਾਹੁੰਦੀ ਕੁਛ ਨਹੀਂ, ਮੈਂ ਬਸ ਇਹੋ ਚਾਹੁੰਦੀ ਕਿ ਮੇਰਾ ਭਰਾ ਜਿਹੜਾ ਨਾ ਆਪਣੇ ਘਰ ਸੁਖੀ ਸੁਖਾਲੀ ਵਸੇ। ਮੈਂ ਇਹੋ ਕਹਿੰਨੀ ਆ ਕਿ ਆਪਣੀ ਜ਼ਮੀਨ ਜਾਇਦਾਦ ਨਾ ਸਾਂਭ ਕੇ ਰੱਖ, ਆਪਣੇ ਹੱਥਾਂ 'ਚ ਰੱਖ, ਕਿਸੇ ਨੂੰ ਨਾ ਦੇ। ਤੇ ਨਾਲੇ ਅੱਗੋਂ ਆਪਣੇ ਪਰਿਵਾਰ ਬਾਰੇ ਸੋਚ, ਆਪਣਾ ਪਰਿਵਾਰ ਵਧਾ, ਵਿਆਹ ਕਰਵਾ।
ਵਿਆਹ ਕਰਵਾਵਾਂ ਭੈਣ? ਹੁਣ ਆਹ ਉਮਰ ਦੇ ਵਿੱਚ ਭੈਣ ਮੈਂ ਕਿੱਥੋਂ ਵਿਆਹ ਕਰਾਉਂਗਾ? ਉਹਦੀ ਕਰਨ ਦੀ ਉਮਰ ਵਾ, ਕਰਨ ਦਾ ਵਿਆਹ ਹੋਣ ਦੇ।
ਤੇਰੇ ਤੋਂ ਬੁੱਢੇ ਬੁੱਢੇ ਵੀ ਵਿਆਹ ਕਰਾ ਲੈਂਦੇ ਨੇ, ਤੇ ਤੇਰੀ ਹਜੇ ਕਿਹੜੀ ਉਮਰ ਹੋ ਗਈ ਆ? ਦੱਸੀ ਜਰਾ ਕੁ ਮੈਨੂੰ।
ਚੁੱਕ ਲੈ ਭੈਣ ਫਿਰ ਵਿਆਹ ਦੀ ਜ਼ਿੰਮੇਵਾਰੀ ਮੇਰੀ, ਜੇ ਤੈਨੂੰ ਇੰਨਾ ਕੁਛ ਲੱਗਦਾ ਤੇ।
ਹਾਂ, ਕੋਈ ਗੱਲ ਨਹੀਂ, ਚੁੱਕ ਲੈਣੀ ਆ, ਮੈਨੂੰ ਕੀ ਆ, ਮੈਂ ਤੇਰੀ ਜ਼ਿੰਮੇਵਾਰੀ ਚੁੱਕ ਲੈਣੀ ਵਿਆਹ ਦੀ, ਮੈਂ ਤੇ ਕਰਾ ਹੀ ਦੇਣਾ ਵਾ। ਭਰਾ ਵਾ ਅਕਸਰ ਮੇਰਾ, ਮੈਨੂੰ ਵੀ ਤਾਂ ਚਾਅ ਵਾ ਮੇਰੀ ਭਾਬੀ ਆਵੇ, ਮੈਂ ਉਹਦੇ ਕੋਲ ਬਵਾਂ ਖਲੋਵਾਂ।
ਤੇ ਤੂੰ ਕੀ ਕਹਿਣਾ ਵਾ, ਜ਼ਿੰਮੇਵਾਰੀ ਚੁੱਕ ਲਾ? ਮੈਂ ਤੇ ਚੁੱਕ ਲਈ ਆ ਤੇਰੇ ਕਹਿਣ ਤੋਂ ਪਹਿਲਾਂ ਹੀ। ਮੈਨੂੰ ਪਤਾ ਸੀ ਕਿੱਟੀ ਭੈਣ ਨੇ ਨੀ ਤੇਰਾ ਕਿਤੇ ਘਰ ਵਸਾਉਣਾ, ਇਹ ਮੈਨੂੰ ਹੀ ਕਰਨਾ ਪੈਣਾ ਹੀਲਾ। ਮੈਂ ਤੇ ਚਾਰ ਪੰਜ ਜਣਿਆਂ ਨੇ ਗੱਲ ਵੀ ਕੀਤੀ ਆ। ਇੱਕ ਤੇ ਮੈਂ ਕੁੜੀ ਵੀ ਵੇਖੀ, ਮੈਨੂੰ ਬੜੀ ਪਸੰਦ ਆ। ਬਸ ਤੈਨੂੰ ਤੇ ਉਦਣ ਹੀ ਦੱਸੂੰਗੀ ਜਿੱਦਣ ਤੇਰੇ ਸਾਹਮਣੇ ਲਿਆਣ ਕੇ ਖਿਲਾਰਤੀ। ਤੇ ਇੱਕ ਗੱਲ ਹੋਰ ਮੇਰੀ ਸੁਣ, ਤੂੰ ਕਹਿੰਦਾ ਨਾ ਘਰ ਦੇ ਕਾਗਜ਼ ਧੀਆਂ ਭੈਣਾਂ ਹੀ ਸਾਂਭਦੀਆਂ ਨੇ, ਹਨਾ?
ਹਾਂ।
ਤੇ ਵੇਖ ਲਾ, ਉਹਨੇ ਤੇ ਤੇਰੇ ਨਾਲ ਧੋਖਾ ਕਰਤਾ ਇੱਕ ਵਾਰੀ, ਕੀਤਾ ਨਾ? ਇੱਕ ਜ਼ਮੀਨ ਦਾ ਟੋਟਾ ਤੇਰਾ ਵੇਚਤਾ ਤੇਰੇ ਤੋਂ ਚੋਰੀ, ਤੇ ਤੂੰ ਹੁਣ ਉਹਦੇ ਕੋਲ ਕਾਗਜ਼ ਕਢਾ ਕੇ ਨਾ, ਜੇ ਤੂੰ ਨਹੀਂ ਨਾ ਸਾਂਭ ਸਕਦਾ ਹਜੇ, ਤੇ ਕੋਈ ਨਹੀਂ, ਮੈਨੂੰ ਫੜਾ ਦੇ, ਮੈਂ ਸਾਂਭ ਲੂੰਗੀ।
ਹਾਂ, ਕੀਤਾ।
ਮੈਂ ਨਹੀਂ ਤੱਕਦੀ ਉਹਨੂੰ। ਤੇਰੀ ਜ਼ਮੀਨ ਹੈ ਨਾ, ਤੇਰੀ ਰਹੂਗੀ, ਮੈਂ ਬਸ ਅਮਾਨਤ ਸਮਝ ਕੇ ਸਾਂਭੂੰਗੀ। ਰੱਬ ਨੂੰ ਜਾਨ ਦੇਣੀ ਆ, ਕੋਈ ਉਹੋ ਜਿਹਾ ਕੰਮ ਨਹੀਂ ਕਰਦੀ ਮੈਂ, ਝੂਠ ਨਹੀਂ ਬੋਲਦੀ ਮੈਂ ਤੇਰੇ ਨਾਲ। ਤੇਰਾ ਸਾਰਾ ਕੁਛ ਨਾ ਤੇਰੀ ਅਮਾਨਤ ਸਮਝ ਕੇ ਸਾਂਭ ਕੇ ਰੱਖੂੰਗੀ। ਜਦੋਂ ਤੇਰਾ ਵਿਆਹ ਹੋ ਜਾਊਗਾ, ਹੁਣ ਨਵੀਂ ਨਵਾਈ ਨੂੰ ਥੋੜਾ ਫੜਾ ਦੂੰਗੀ। ਕੋਈ ਜੋ 4-6 ਮਹੀਨੇ ਪੈ ਜਾਣਗੇ, ਉਹਦਾ ਸੁਭਾਅ ਪਾ ਲਾਂਗੇ ਤੇ ਮੈਂ ਆਪੇ ਉਹਨੂੰ ਕਾਗਜ਼ ਫੜਾ ਦੂੰਗੀ, ਆਪੇ ਉਹ ਸਾਂਭ ਲੂਗੀ। ਤੂੰ ਇੱਕ ਵਾਰੀ ਬਸ ਕਾਗਜ਼ ਕਢਾ ਕੇ ਨਾ ਤੇ ਮੈਨੂੰ ਫੜਾ ਦੇ ਇੱਕ ਵਾਰੀ।
ਕੋਈ ਨੀ, ਮੈਂ ਭੈਣ ਨਾਲ ਸਵੇਰੇ ਕਿੱਟੀ ਨਾਲ ਗੱਲ ਕਰ ਲੈਣਾ, ਮੈਂ ਪੇਪਰ ਸਾਰੇ ਤੈਨੂੰ ਦੇ ਦਿੰਦਾ ਭੈਣ, ਇਹ 'ਚ ਕਿਹੜੀ ਵੱਡੀ ਗੱਲ ਵਾ।
ਲੈ ਸਵੇਰੇ ਕਿਉਂ ਕਰਨੀ ਹੈ? ਹੁਣੇ ਕਰ ਲਾ, ਫੇਰ ਬਹਾਨੇ ਮਾਰੂਗੀ ਕਿ ਮੇਰੇ ਉੱਥੇ ਪਏ, ਮੈਂ ਬੈਂਕ 'ਚ ਰੱਖੇ, ਜੇ ਉਹ।
ਭੈਣ ਜਦੋਂ
ਟਾਈਮ ਨਾਲ ਹੀ ਜਾ ਕੇ ਨਾ ਤੇ ਗੱਲ ਕਰ ਲਾ।
ਭੈਣ ਮੇਰੀ ਗੱਲ ਸੁਣ, ਚਿੱਤ ਪਰ ਤੂੰ ਘੋੜੇ ਤੇ ਸਵਾਰ ਰਹਿੰਦੀ ਆ, ਜਿਹੜੀ ਤੇਰੇ ਮੂੰਹ ਚੋਂ ਗੱਲ ਨਿਕਲਦੀ ਨਾ, ਹੁਣੇ ਕਰ, ਹੁਣੇ ਕਰ। ਦਿਨ ਚੜ੍ਹ ਲੈਣ ਦੇ, ਦਿਨੇ ਮੈਂ ਤੈਨੂੰ ਲੈ ਦੂੰਗਾ। ਉਹ ਜ਼ਰੂਰੀ ਐ ਵੇਲੇ ਲੈਣਾ, ਫਿਰ ਫੋਲਾ ਫੋਲੀ ਕਰੂਗੀ, ਪੇਪਰ ਕੀ ਪਤਾ ਕਿੱਥੇ ਰੱਖੇ ਤੇ ਕਿੱਥੇ ਨਹੀਂ ਰੱਖੇ ਉਹਨੇ।
ਉਹ ਮੈਨੂੰ ਤੂੰ ਭਾਵੇਂ ਕੱਲ ਦੇ ਦੀਂ, ਭਾਵੇਂ ਪਰਸੋਂ ਦੇ ਦੀਂ, ਮੈਂ ਕਿਹੜਾ ਭੱਜ ਚੱਲੀ ਆ, ਮੈਨੂੰ ਤੇਰੇ ਤੇ ਇਤਬਾਰ ਆ। ਉਹ ਜਿਹੜੀ ਨਾ ਬਹਾਨੇਬਾਜ਼ ਜਨਾਨੀ, ਉਹਨੇ ਤੈਨੂੰ ਪਤਾ ਵਾ, ਜੇ ਤੂੰ ਸਵੇਰੇ ਕਹੇਂਗਾ ਲੈ, ਉਹਨੇ ਕਹਿਣਾ ਲੈ ਵੀਰ ਮੈਨੂੰ ਟਾਈਮ ਨਾਲ ਦੱਸਦਾ, ਮੈਂ ਤੇ ਬੈਂਕ ਦੇ ਲੋਕਰ 'ਚ ਰੱਖੇ ਆ, ਮੈਂ ਉੱਥੋਂ ਕੱਢ ਲਿਆਉਂਦੀ। ਉਹਨੂੰ ਹੁਣੇ ਹੀ ਸੁਣਾ ਦੇ ਵੀ ਜੇ ਤੇ ਅਲਮਾਰੀ 'ਚ ਆ ਤੇ ਹੁਣੇ ਕੱਢ ਦੇ, ਤੇ ਜੇ ਲੋਕਰ 'ਚ ਆ ਤਾਂ ਸਵੇਰੇ ਟਾਈਮ ਨਾਲ ਜਾ ਕੇ ਤੇ ਕੱਢ ਕੇ ਲਿਆ ਦੀਂ। ਉਹਨੂੰ ਕਹੀਂ ਫੜਾ ਚਾਬੀਆਂ ਮੇਰੇ ਹੱਥ 'ਚ ਤੇ ਲੋਕਰ ਲਾਕਰ ਸਭ ਕੁਛ ਆਪਣੇ ਹੱਥ 'ਚ ਰੱਖ। ਉਹ ਜਿਹੜਾ ਮੰਮੀ ਦਾ ਗਹਿਣਾ ਗੱਟਾ ਸੀ, ਉਹ ਵੀ ਉਹਨੇ ਫੜਾਇਆ ਸੀ?
ਆਹ ਤਾਂ ਸਭ ਕੁਝ ਉਹਨੇ ਰੱਖਣਾ ਸੀ।
ਉਹ ਵੀ ਕਢਾ। ਤੇਰਾ ਵਿਆਹ ਕਰਨਾ, ਵਹੁਟੀ ਨੂੰ ਕੀ ਪਾਉਣਾ ਈ? ਸਾਰਾ ਕੁਛ ਕਢਾ ਕੇ ਤੇ ਕੱਲ ਨੂੰ ਮੇਰੇ ਹੱਥ ਤੇ ਧਰ ਦੇ।
ਠੀਕ ਆ।
ਕੋਈ ਨੀ, ਤੇਰੇ ਵਿਆਹ ਦੀ ਜ਼ਿੰਮੇਵਾਰੀ ਮੈਂ ਚੁੱਕੀ ਆ ਨਾ, ਤੇ ਕਰਾ ਦੂੰਗੀ। ਚਿੰਤਾ ਨਾ ਕਰ।
ਕੋਈ ਮੈਂ ਕਰਦਾ ਉਹਦੇ ਨਾਲ ਗੱਲ, ਸਭ ਕੁਝ ਉਹਦੇ ਲਈ ਤੈਨੂੰ ਮੈਂ ਲੈ ਕੇ ਦੇ ਦਿੰਦਾ ਵਾਂ, ਫਿਕਰ ਨਾ ਕਰ ਕਿਸੇ ਗੱਲ ਦੀ।
ਆਹੋ ਚੱਲ, ਤੇਰੇ ਹੁੰਦੇ ਮੈਨੂੰ ਕਾਹਦੀ ਫਿਕਰ।
ਤੇ ਚੱਲ ਫਿਰ ਮੈਂ ਭੈਣ ਜਾਵਾਂ ਫਿਰ, ਪੁੱਛਾਂ ਉਹਨੂੰ ਕੀ ਕਹਿੰਦੀ ਆ।
ਨਹੀਂ, ਇੱਕ ਮਿੰਟ ਮੇਰੀ ਗੱਲ ਸੁਣ ਜਾ ਇੱਕ ਹੋਰ।
ਹਾਂ।
ਮੈਨੂੰ ਇੱਕ ਗੱਲ ਦੱਸ।
ਹਾਂ।
ਜਿਹੜਾ ਮੈਂ ਇੱਧਰ ਉੱਧਰੋਂ ਗੱਲਾਂ ਸੁਣੀਆਂ ਵਾ, ਕੀ ਗੱਲ ਉਹ ਸੱਚ ਨੇ?
ਕਿਹੜੀਆਂ ਗੱਲਾਂ ਸੁਣੀਆਂ ਭੈਣ ਤੂੰ? ਏਦਾਂ ਨਾ ਸਮਝ ਨਹੀਂ ਆਉਂਦੀ, ਜਿਹੜੀ ਗੱਲ ਹੁੰਦੀ ਖੁੱਲ ਕੇ ਦੱਸ ਨਾ ਮੈਨੂੰ, ਕੀ ਗੱਲਾਂ ਕਰਦੇ ਮੇਰੇ ਬਾਰੇ ਲੋਕੀ।
ਤੇ ਲੈ ਸੁਣ ਫਿਰ, ਆ ਮੇਰੀ ਨਨਾਣ ਦੱਸਦੀ ਸੀ ਮੈਨੂੰ, ਜਿਹੜੀ ਇੱਥੇ ਰਹਿੰਦੀ ਤੁਹਾਡੀ ਕਲੋਨੀ 'ਚ ਹੀ।
ਹਾਂ। ਹਾਂ।
ਉਹ ਕਹਿੰਦੀ ਸੀ ਕਿ ਜਦੋਂ ਤੂੰ 500 ਮੰਗਦਾ ਹਾਂ ਤੇ ਤੈਨੂੰ 100 ਦਿੰਦੀ ਸੀ, ਉਹ ਵੀ 50-50 ਗੱਲਾਂ ਕਰਕੇ।
ਆਹੋ, ਤੇ ਭੈਣ ਗੱਲਾਂ ਸੱਚੀਆਂ ਵਾ। ਉਹਦੇ ਵਿੱਚੋਂ ਜਿਹੜਾ ਮੈਨੂੰ 100-200 ਰੁਪਏ ਦਿੰਦੀ, ਉਹਦੇ ਵਿੱਚ ਆਪਣੇ ਖਾਣ ਵਾਸਤੇ ਚੀਜ਼ਾਂ ਮੰਗਾ ਲੈਂਦੀ ਹੁੰਦੀ। ਇਹ ਗੱਲ ਦਾ ਕੋਈ ਝੂਠ ਨਹੀਂ।
ਤੇ ਵੇਖ ਲਾ ਫਿਰ, ਉਹਨੇ ਬਾਹਰ ਪਤਾ ਕੀ ਅਫਵਾਹਾਂ ਉਡਾਈਆਂ ਹੋਈਆਂ ਈ ਕਿ ਮੈਂ ਆਪਣੇ ਭਰਾ ਦਾ ਖਰਚਾ ਚੁੱਕਿਆ, ਜਦ ਕਿ ਖਰਚਾ ਤੂੰ ਚੁੱਕਿਆ ਉਹਦਾ। ਤੇ ਤੈਨੂੰ ਵੀ ਮੈਂ ਇਹੋ ਹੀ ਸਮਝਾਉਣੀ ਆ, ਤੂੰ ਇੰਜ ਕਿਉਂ ਕਰਦਾ ਵਾ? ਤੂੰ ਇੰਜ ਹੀ ਰਹਿ।
ਚੱਲ।
ਲੈਣ ਵਾਲਿਆਂ ਚ ਨਾ ਬਣ, ਦੇਣ ਵਾਲਿਆਂ ਚ ਰਹਿ।
ਇਹ ਗੱਲ
ਹੱਕ ਨਾਲ ਭਰਾ ਬਣ ਕੇ ਜਾਇਆ ਕਰ ਤੇ ਭਰਾ ਬਣ ਕੇ ਜੋ ਉਹਦਾ ਬਣਦਾ ਸਰਦਾ ਨਾ ਉਹਨੂੰ ਦਿਆ ਕਰ।
ਇਹ ਤੇਰੀ ਨਨਾਣ ਮੂੰਹ ਤੇ ਆ ਕੇ ਗੱਲ ਕਹਿ ਦੂਗੀ?
ਲੈ।
ਫਿਰ ਮੈਂ ਪੁੱਛੂੰਗਾ ਨਾ ਇੱਕ ਭੈਣ ਨੂੰ, ਕਿੱਟੀ ਨੂੰ, ਵੀ ਕਿਹੜੇ ਹਿਸਾਬ ਨਾਲ ਤੂੰ ਕਿੱਦਾਂ ਉਹਨੂੰ ਕਿਹਾ ਵਾ ਵੀ ਮੈਨੂੰ ਸਾਰਾ ਖਰਚਾ ਮੈਨੂੰ ਦੇਣ ਦੀ।
ਮੇਰੀ ਗੱਲ ਸੁਣ। ਭੈਣ ਨਨਾਣ ਨੂੰ ਤੇ ਮੈਂ ਕਰਾ ਦੂੰ, ਮੂੰਹ ਤੇ ਕਰਾ ਦੂੰ ਗੱਲ, ਕੋਈ ਗੱਲ ਨਹੀਂ। ਮੈਨੂੰ ਇਹ ਦੱਸ, ਤੂੰ ਮੈਨੂੰ ਇਹ ਗੱਲ ਦੱਸੀ?
ਕਿਹੜੀ ਗੱਲ? ਆਹੋ, ਨਹੀਂ ਦੱਸੀ ਤੂੰ ਮੈਨੂੰ ਆਹ ਗੱਲ, ਨਹੀਂ ਦੱਸੀ ਮੈਂ ਤੈਨੂੰ ਭੈਣ।
ਨਹੀਂ ਨਾ ਦੱਸੀ ਤੂੰ ਮੈਨੂੰ, ਤੇ ਕਿੱਟੀ ਨੇ ਤੇ ਆਪਣੇ ਮੂੰਹੋਂ ਦੱਸਣੀ ਨਹੀਂ ਮੈਨੂੰ ਇਹ ਗੱਲ ਕਿ ਮੇਰੇ ਕੋਲ 500 ਮੰਗਦਾ ਸੀ ਤੇ ਮੈਂ 100 ਦੇਣੀ ਹਾਂ। ਫਿਰ ਤੀਜੇ ਬੰਦੇ ਨੇ ਦੱਸੀ ਆ, ਤੇ ਤੀਜਾ ਬੰਦਾ ਕੌਣ ਆ? ਗਲੀ ਮਹੱਲੇ ਨੂੰ ਹੀ ਪਤਾ ਲੱਗਦਾ ਜਦੋਂ ਤੁਸੀਂ ਰੌਲਾ ਪਾਉਂਦੇ ਸੀ ਭੈਣ ਭਰਾ ਅੰਦਰ ਪੈਸਿਆਂ ਤੋਂ। ਆਂਢ ਗੁਆਂਢ ਹੀ ਸੁਣ ਕੇ ਇੱਧਰ ਉੱਧਰ ਗੱਲਾਂ ਕਰਦਾ ਹੁੰਦਾ ਮੁੜ ਕੇ।
ਚੱਲ ਹੁਣ ਮਾਰਾਂ ਫਿਰ ਇਹਨੂੰ ਆਵਾਜ਼, ਹੁਣੇ ਗੱਲ ਕਰਨੀ ਆ, ਕਿੱਦਾਂ ਕਰਨਾ ਦੱਸ।
ਹਾਂ ਹਾਂ, ਹੁਣੇ ਹੀ ਚੱਲ, ਮਿੰਟੋ ਮਿੰਟ ਕਰ ਗੱਲ ਉਹਦੇ ਨਾਲ। ਟਾਈਮ ਕਿਹੜਾ ਵੇਖਣ ਡਿਆ ਵਾ? ਦੇ ਲਾ ਉਹਨੂੰ ਆਵਾਜ਼, ਨਹੀਂ ਤੇ ਚੱਲ ਮੈਂ ਚੱਲਨੀ ਜਰਾ ਕੁ ਬਾਹਰ, ਮੇਰਾ ਦਿਲ ਕਰਨ ਡਿਆ ਸੀ ਕੁਛ, ਭੁੱਖ ਜਿਹੀ ਲੱਗੀ, ਖਾ ਲਾਂ ਮੈਂ। ਮੈਂ ਬਣਾ ਕੇ ਕੁਛ ਖਾ ਲਾਂ, ਤੈਨੂੰ ਭੇਜਦੀ ਆ, ਕਰ ਲਈਂ ਉਹਦੇ ਨਾਲ ਗੱਲ।